ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਪੰਜਾਬ 'ਚ aam aadmi party ਦੀ ਸਰਕਾਰ ਲੋਕਾਂ ਨਾਲ ਕਈ ਸਾਰੇ ਵਾਅਦੇ ਕਰਕੇ ਸੱਤਾ 'ਚ ਆਈ ਸੀ। ਜੀ ਹਾਂ, ਪੰਜਾਬ 'ਚ ਆਪ ਸਰਕਾਰ ਵੱਲੋਂ 3 ਮਹੀਨਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਕਰਨ ਦਾ ਦਾਅਵਾ ਕੀਤਾ ਗਿਆ ਸੀ ਅਤੇ ਭਗਵੰਤ ਮਾਨ ਦੇ ਇਸੇ ਦਾਅਵੇ ਕਰਕੇ ਪੰਜਾਬ ਦੀ ਜਨਤਾ ਆਪ ਸਰਕਾਰ ਨੂੰ ਸੱਤਾ 'ਚ ਲਿਆਈ ਸੀ। ਪਰ ਅਸਲੀਅਤ 'ਚ ਹੁਣ ਹੋ ਕੀ ਰਿਹਾ ਹੈ? aam aadmi party ਦੀ ਸਰਕਾਰ ਵੱਲੋਂ ਕੀਤੇ ਗਏ ਹਰ ਦਾਅਵੇ ਫੇਲ ਸਾਬਤ ਹੋ ਰਹੇ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹਰ ਰੋਜ਼ ਨਸ਼ੇ ਕਾਰਨ ਕਿਸੇ ਨਾ ਕਿਸੇ ਨੌਜਵਾਨ ਦੀ ਮੌਤ ਦੀ ਖਬਰ ਸੁਣਨ ਨੂੰ ਮਿਲਦੀ ਹੈ। ਪਰ ਹੁਣ ਭਗਵੰਤ ਮਾਨ ਚੁੱਪ ਕਿਉਂ ਬੈਠੇ ਨੇ? ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਉਹ ਆਪਣੀ ਜ਼ੁਬਾਨੀ ਦੂਜੀਆਂ ਪਾਰਟੀਆਂ ਤੇ ਦੋਸ਼ ਮੜ੍ਹਦੇ ਹੁੰਦੇ ਸੀ ਕਿ ਇਹ ਪਾਰਟੀ ਜਾਂ ਉਹ ਪਾਰਟੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ ਧਕੇਲ ਰਹੀ ਹੈ, ਤੇ ਉਸ ਸਮੇਂ ਤਾਂ ਇਹ ਕਹਿੰਦੇ ਸੀ ਕਿ ਸਾਡੀ ਪਾਰਟੀ ਆਉਣ ਤੇ ਨਸ਼ਾ ਬੰਦ ਕਰਕੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇਗਾ। ਪਰ ਹੋ ਕੀ ਰਿਹਾ ਹੈ? ਇਸ ਸਭ ਤੋਂ ਉਲਟ ਰੰਗਲਾ ਪੰਜਾਬ ਬਣਨ ਦੀ ਬਜਾਏ ਨਸ਼ਾ ਦਾ ਕਾਰੋਬਾਰ ਵਧਣ ਕਾਰਨ ਪੰਜਾਬ ਗੰਦਲਾ ਪੰਜਾਬ ਬਣ ਚੁੱਕਿਆ ਹੈ। ਜੀ ਹਾਂ, ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਹੁਣ ਸੰਗਰੂਰ ਦੇ ਪਿੰਡ ਲੌਂਗੋਵਾਲ ਦੇ ਲੋਕ ਨਸ਼ਾ ਤਸਕਰਾਂ ਅਤੇ ਪਿੰਡ ਵਿੱਚ ਸ਼ਰੇਆਮ ਘੁੰਮਦੇ ਨਸ਼ੇੜੀਆਂ ਤੋਂ ਪਰੇਸ਼ਾਨ ਨੇ, ਜਿਸ ਦੇ ਚੱਲਦਿਆਂ ਪਿੰਡ ਦੀਆਂ ਔਰਤਾਂ 4 ਸਤੰਬਰ ਤੋਂ ਆਪਣੇ ਸਾਰੇ ਕੰਮਾਂ ਨੂੰ ਛੱਡ ਕੇ ਸੜਕਾਂ ਜਾਮ ਕਰਕੇ ਲਗਾਤਾਰ ਪ੍ਰਦਰਸ਼ਨ ਕਰ ਰਹੀਆਂ ਨੇ। ਦੱਸ ਦਈਏ ਕਿ ਇੱਥੇ ਰਹਿੰਦੀਆਂ ਔਰਤਾਂ ਵੀ ਮਜ਼ਦੂਰੀ ਕਰਦੀਆਂ ਨੇ, ਪਰ ਹੁਣ ਉਹ ਆਪਣਾ ਕੰਮ ਛੱਡ ਕੇ ਨਸ਼ੇ ਦੇ ਖਿਲਾਫ ਇਸ ਮੁਹਿੰਮ 'ਚ ਜੁਟੀਆਂ ਹੋਈਆਂ ਨੇ। ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਇਸ ਨਸ਼ੇ ਦਾ ਸ਼ਿਕਾਰ ਹੋ ਗਏ ਨੇ ਤੇ ਉਹ ਚਾਹੁੰਦੀਆਂ ਨੇ ਪੁਲਿਸ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਉੱਤੇ ਕਾਰਵਾਈ ਕਰਨ ਦੀ ਬਜਾਏ ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕੀਤੀ ਜਾਵੇ।
ਧਰਨਾ ਸਾਨੂੰ ਇਸ ਕਰਕੇ ਦੇਣਾ ਪੈ ਰਿਹਾ ਜੀ ਵੀ ਨਸ਼ਾ ਕਰਦੇ ਨੇ, ਨਸ਼ਾ ਵਿਕਦਾ ਵੀ ਬਹੁਤ ਹੈ ਜੀ। ਜੇ ਵਿਕਦਾ ਜੀ ਬੱਚੇ ਤਾਂ ਖਾਂਦੇ ਨੇ, ਜੇ ਵੇਚਣ ਵਾਲੇ ਹਟਾਏ ਜਾਣ ਫੇਰ ਗੱਲ ਠੀਕ ਨਹੀਂ ਹੈਗੀ ਵੀ ਨਸ਼ਾ ਵਿਕਦਾ ਜੀ ਸਾਡੇ ਮੰਡੀ ਦੇ ਗੇਟ ਤੇ। ਸਾਨੂੰ 4 ਤਰੀਕ ਦਾ ਅਸੀਂ ਧਰਨਾ ਦੇ ਰਹੇ ਹਾਂਗੇ। ਮਾਈਆਂ ਸਾਡੇ ਨਾਲ ਸਾਰੇ ਬੈਠੀਆਂ ਨੇ, ਮਾਈਆਂ ਸਾਡੇ ਮਹੱਲੇ ਦੀਆਂ ਇਕੱਠੀਆਂ ਹੋ ਕੇ। ਮੇਰੇ ਪਰਿਵਾਰ 'ਚ ਮੇਰਾ ਬੇਟਾ ਖਾਂਦਾ ਜੀ, ਮੇਰੇ ਦੋ ਪੋਤੀਆਂ ਨੇ ਤੇ ਮਿਲ ਜਾਂਦਾ ਗਾ, ਇੱਕ ਇੱਕ ਖਾ ਲੈਂਦਾ, ਇੱਕ ਮਿਲ ਜਾਂਦਾ ਗਾ, ਦੋ ਮਿਲ ਜਾਂਦੇ ਨੇ, ਦੋ ਖਾ ਲੈਂਦਾ। ਕੋਈ ਜਦੋਂ ਮਿਲਦਾ ਜੀ ਉਹਨਾਂ ਨੇ ਤਾਂ ਖਾਣਾ ਹੀ ਆ ਜਦੋਂ ਮਿਲਦਾ ਗਾ।
ਗੁਜ਼ਾਰਾ ਕਰ ਰਹੀਆਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਵੀ ਨਸ਼ੇ ਵਧਣ ਕਾਰਨ ਬੇਹਾਲ ਹੋ ਗਈਆਂ ਨੇ।
ਘਰੇ ਜੀ ਮੇਰਾ ਜੇਠ ਖਾਂਦਾ ਸੀ, ਇੱਕ ਅੱਧਾ ਕੈਪਸੂਲ ਜਿਹੜਾ ਕੋਈ ਮਿਲਦਾ ਸੀ ਉਹ ਖਾ ਲੈਂਦਾ ਸੀਗਾ। ਅਗਲਾ ਕੋਈ ਲਾਰਾ ਦੇ ਦਿੰਦਾ ਸੀਗਾ, ਇੱਥੇ ਛੱਡਿਆ ਜਾਂ ਉੱਥੇ ਛੱਡਿਆ, ਖਾ ਲੈਂਦਾ ਸੀ। ਇੱਕ ਅੱਧਾ ਮਿਲਦਾ ਜਿਹੜਾ ਖਾ ਲੈਂਦਾ ਗਾ, ਜੇ ਨਹੀਂ ਮਿਲਦਾ ਗਾ ਜੀ ਬਸ ਉਹ ਗਾਲਾਂ ਕੱਢਣ ਲੱਗ ਜਾਂਦਾ ਗਾ।
ਇਸ ਪਿੰਡ ਦੇ ਹੀ ਨੇੜੇ ਰਹਿੰਦੇ ਹਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਨਸ਼ਾ ਰੋਕਣ ਦੇ ਬਾਵਜੂਦ ਵੀ ਪ੍ਰੀਗੈਲਿਨ ਨਾਂ ਦੇ ਕੈਪਸੂਲ ਵਿਕ ਰਹੇ ਨੇ ਪਿੰਡ 'ਚ।
ਬਹੁਤ ਜ਼ਿਆਦਾ ਨਸ਼ਾ ਵਿਕਦਾ। ਇਹ ਤੁਸੀਂ ਐਂ ਹਿਸਾਬ ਲਾ ਲਓ ਵੀ ਆਲੇ ਦੁਆਲੇ ਦੇ ਪਿੰਡਾਂ 'ਚ ਪੁੱਛ ਲਓ ਵੀ ਨਸ਼ਾ ਕਿੱਥੇ ਮਿਲਦਾ, ਕਹਿਣਗੇ ਲੌਂਗੋਵਾਲ ਮਿਲਦਾ, ਅਨਾਜ ਮੰਡੀ ਦੇ ਗੇਟ ਤੇ ਮਿਲਦਾ। ਬਹੁਤ ਜ਼ਿਆਦਾ ਨਸ਼ਾ। ਭੱਜ ਭੱਜ ਕੇ ਸਾਡੀਆਂ ਦੁਕਾਨਾਂ ਦੇ ਵਿੱਚ ਵੜਦੇ ਨੇ, ਘਰਾਂ ਦੇ ਵਿੱਚ ਵੜਦੇ ਨੇ ਜਾ ਜਾ ਕੇ।
ਬਹੁਤ ਜ਼ਿਆਦਾ ਨਸ਼ਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਜਿਹੜੇ ਪਹਿਲੀ ਗੱਲ ਤਾਂ ਇਹ ਸਿਗਨੇਚਰ ਕੈਪਸੂਲ ਨੇ ਜਿਹੜੇ, ਇਹਨਾਂ ਨੂੰ NDPS ਦੇ ਧਾਰਾ ਦੇ ਅਧੀਨ ਲਿਆਉਣਾ ਚਾਹੀਦਾ।
ਤਾਂ ਵੇਖਿਆ ਤੁਸੀਂ ਪੰਜਾਬ ਦੇ ਲੋਕ ਨਸ਼ੇ ਤੋਂ ਕਿਸ ਹੱਦ ਤੱਕ ਪਰੇਸ਼ਾਨ ਨੇ। ਲੋਕਾਂ ਦੀਆਂ ਗੱਲਾਂ ਸੁਣ ਕੇ ਤਾਂ ਹੁਣ ਇੰਜ ਲੱਗ ਰਿਹਾ ਹੈ ਕਿ ਭਗਵੰਤ ਮਾਨ ਦੇ ਸਾਰੇ ਦਾਅਵਿਆਂ ਦੀ ਪੋਲ ਖੁੱਲ ਚੁੱਕੀ ਹੈ। ਜਿਨ੍ਹਾਂ ਝੂਠ ਦਾ ਸਹਾਰਾ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਤਾ ਸੰਭਾਲੀ ਹੈ, ਹੁਣ ਤਾਂ ਆਪ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਹੈ, ਕਿਉਂਕਿ ਨਸ਼ਾ ਪੰਜਾਬ 'ਚੋਂ ਬੰਦ ਕਰਨ ਦਾ ਡਰਾਮਾ ਸਿਰਫ ਤੇ ਸਿਰਫ ਸੱਤਾ 'ਚ ਆਉਣ ਲਈ ਰਚਿਆ ਗਿਆ ਸੀ। ਨਸ਼ੇ ਕਾਰਨ ਜਿੱਥੇ ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ, ਉੱਥੇ ਹੀ ਚੋਰੀ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਵਧੀਆਂ ਨੇ। ਚਿੱਟਾ ਵਰਗਾ ਘਾਤਕ ਨਸ਼ਾ ਪਿੰਡਾਂ ਤੇ ਸ਼ਹਿਰਾਂ ਦੀ ਨੌਜਵਾਨੀ ਨੂੰ ਘੁਣ ਵਾਂਗ ਖਾ ਰਿਹਾ ਹੈ। ਮਾਵਾਂ ਦੇ ਪੁੱਤਰ, ਭੈਣਾਂ ਦੇ ਇਕਲੌਤੇ ਭਰਾ, ਸੁਹਾਗਣਾ ਦੇ ਸੁਹਾਗ ਇਹਨਾਂ ਨਸ਼ਿਆਂ ਦੀ ਭੇਟ ਚੜ ਚੁੱਕੇ ਨੇ। ਜੇ ਇਹੀ ਹਾਲਾਤ ਰਹੇ ਤਾਂ ਫਿਰ ਉਹ ਦਿਨ ਦੂਰ ਨਹੀਂ ਜਦੋਂ ਇਹ ਮੁਹਾਵਰਾ ਸੱਚ ਹੁੰਦਾ ਦਿਖਾਈ ਦੇਵੇਗਾ, ਫਿਰ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਕਿਉਂਕਿ ਸਰਕਾਰ ਜ਼ਰੂਰ ਬਦਲੀ ਹੈ, ਪਰ ਨੀਤੀਆਂ ਉਹੀ ਲੋਕ ਮਾਰੂ ਨੇ।